ਉਹ ਬੰਦੇ ਫੜ ਲਓ। ਜਗਤਾਰ ਜੀ ਦੇ ਸਾਹਮਣੇ ਉਹ ਨਹੀਂ ਹੈਗੀ ਦੁਕਾਨ।
ਆ ਜਾ ਡੈਡੀ, ਓ ਡੈਡੀ ਆ ਜਾ, ਆ ਜਾ।
ਉਹ ਡੈਡੀ ਆ, ਡੈਡੀ ਆ, ਫੜੋ ਫੜੋ ਉਹਨੂੰ ਫੜੋ।
ਆ ਮੇਰਾ ਡੈਡੀ ਹੈ। ਮੈਂ ਕਿਹਾ 2100 ਰੁਪਇਆ ਦੇ ਦੇ, ਮੈਂ ਘਿਓ ਲੈਣਾ ਹੈ। ਮੇਰੀਆਂ ਚਾਰ ਭੈਣਾਂ, ਮੈਂ ਕੱਲਾ ਭਰਾ ਵਾਂ ਅੰਕਲ।
ਆਹੋ।
ਓ ਭਾਜੀ, ਮੈਨੂੰ ਨਾ ਮਾਰੋ।
ਮਾਰੋ ਮਾਰੋ। ਇਹ ਭੈਣ ਚੋ ਬਾਬੇ ਨੂੰ ਸਾਰੇ ਬਦਨਾਮ ਕਰਦੇ ਨੇ। ਇਹ ਪਾਟ ਰਹੇ ਨੇ, ਪਾਟ ਰਹੇ, ਇਹ ਪਾਟ ਰਹੇ ਨੇ ਭੱਜਿਆ ਕਲੋਨੀ ਦਾ।
ਮਰਿਆ ਭਾਜੀ, ਮਰਿਆ ਭਾਜੀ, ਨਾ।
ਡੈਡੀ ਆ ਡੈਡੀ।
ਹਾਂਜੀ, ਮੈਂ ਰਹਿੰਦਾ ਇਸਲਾਮਗੰਜ ਬਾਰਡਰਾਂ, ਮੈਂ ਮੰਗਣਾ ਵਾ, ਮੈਂ ਬਾਰਡਰਾਂ ਜੀ, ਮੈਂ ਮੰਗਣਾ ਵਾ, ਸ਼ਨੀ ਮੰਗਣਾ ਵਾ ਆ ਬਾਰਡਰਾਂ, ਮੈਂ ਸ਼ਨੀ ਮੰਗਣਾ ਅੰਕਲ ਜੀ, ਮੇਰੀਆਂ ਤਿੰਨ ਧੀਆਂ।
ਉਹ ਮੁੰਡਾ ਤੁਹਾਡਾ ਮੁੰਡਾ ਉਹ?
ਭਾਜੀ ਮੈਂ ਨਹੀਂ ਹੈਗਾ।
ਇਹ ਤਿੰਨ ਜਣੇ ਨੇ, ਤਿੰਨ ਜਣੇ।
ਉਹ ਮੁੰਡਾ ਤੁਹਾਡਾ ਉਹ? ਮੁੰਡਾ ਤੁਹਾਡਾ ਮੁੰਡਾ ਉਹ?
ਭਾਜੀ, ਮੈਨੂੰ ਨਾ ਮਾਰੋ।
ਮਾਰੋ ਮਾਰੋ।
ਭਲਾ ਪੁਲਿਸ ਕਿੱਥੇ ਆ?
ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ ਭਾਜੀ, ਮੈਨੂੰ ਨਾ ਮਾਰੋ ਭਾਜੀ, ਭਾਜੀ ਨਾ ਮਾਰੋ, ਉਹ ਨਾ ਮਾਰੋ, ਉਹ ਨਾ ਮਾਰੋ ਭਾਈ ਮੈਨੂੰ, ਉਹ ਭਾਈ ਨਾ ਮਾਰੋ, ਉਹ ਭਾਈ ਮੈਂ ਮਰ ਗਿਆ।
ਮਾਰ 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 ਭੈਣ ਦੇ ਲੜੇ ਨੇ। ਲੱਗਿਆ ਬਗੈਰ ਮਤਲਬ ਆ ਕੇ ਮੇਰੇ ਉੱਪਰ ਦਫ਼ਤਰ ਬਣਿਆ ਹੈ, ਛੱਤ ਦੇ ਉੱਪਰ ਉੱਪਰ ਆ ਚੜਿਆ ਹੈ, ਆ ਕੇ ਡਰਾਮੇ ਲੱਗਿਆ ਕਰਨ, ਬਹੁਤ ਜ਼ਿਆਦਾ ਉੱਚੀ ਬੋਲਣ ਲੱਗਾ ਕਰਨਾ, ਆਜੋ ਆਜੋ ਨੂੰ ਜੇ ਹੋਏ ਮੈਨੂੰ ਪਤਾ ਨਹੀਂ ਕੀ ਸੁਣਾਇਆ ਕੀ ਨਾ। ਉਸ ਤੋਂ ਬਾਅਦ ਇੱਕ ਕਰ ਲਿਆ, ਕਹਿੰਦਾ ਜੇ ਤੂੰ
ਆਹ ਨਹੀਂ ਸਾਈਜ਼ ਕੋਈ ਹੈਗਾ, ਇਹਨੇ ਨਸ਼ਾ ਜਿਹਾ ਪਾਇਆ ਵਾ ਭੈਣ ਦੇ ਲੋਕਾਂ
ਕਹਿੰਦਾ ਮੈਂ ਇੱਥੇ ਖਤਮ ਕਰ ਦੂੰਗਾ। ਮੈਂ ਡਰ ਗਿਆ, ਮੈਂ ਇਕੱਲਾ ਬੈਠਾ ਸੀ ਆ। ਕਰਨ ਤੋਂ ਬਾਅਦ ਮੈਨੂੰ ਕਹਿੰਦਾ 2100 ਰੁਪਏ ਰੱਖੇ ਤੇ ਜਾਂ 2.5 ਕਿਲੋ ਘਿਓ ਦੇ, 1 ਮੈਂ ਕਰਨ 2100 ਰੁਪਏ ਕੱਢ ਕੇ ਫੜਾਤਾ।
ਆ ਗਿਆ ਭੈਣ ਦਾ ਯਾਰ।
ਫਿਰ ਮੈਨੂੰ ਕਹਿੰਦਾ 5100 ਰੁਪਏ ਵਿੱਚ ਹੋਰ ਬੰਦ, ਕਹਿੰਦਾ ਮੈਂ ਲੈ ਕੇ ਨਹੀਂ ਜਾਣਾ, ਕਹਿੰਦਾ ਤੈਨੂੰ ਵਾਪਸ ਲੈ ਕੇ ਜਾਊਂਗਾ।
ਕੱਢ ਕੇ ਖਾ ਗਿਆ
ਜਦੋਂ ਇਹਨੇ 5100 ਨਾਮ ਲੈਤਾ, ਮੈਂ ਮੁੰਡਾ ਨੂੰ ਵਾਜਾਂ ਮਾਰਨੇ ਚਾਲੂ ਕਰਤੀਆਂ। ਆਹ ਮੁੰਡਾ ਮੇਰੇ ਕੋਲ ਗੱਡੀ ਲੈ ਕੇ ਆਇਆ ਸੀ ਮਾਲ ਦੀ, ਇਹ ਨਾਲ ਦੇ ਭੱਜ ਕੇ ਫਟਾਫਟ ਉੱਪਰ ਆ ਗਿਆ ਮੇਰੇ ਕੋਲੇ। ਇਹਨੇ ਇੱਕ ਬੰਦਾ ਹੋਰ ਬੁਲਾਇਆ। ਜਦੋਂ ਇਹਨੇ ਦੇਖ ਲਿਆ ਵੀ ਦੋ ਬੰਦੇ ਇਕੱਠੇ ਹੋ ਗਏ, ਨਾਲ ਹੀ ਭੱਜ ਗਿਆ। ਭੱਜਣ ਤੋਂ ਬਾਅਦ ਮੈਂ ਮੁੰਡੇ ਨੂੰ ਕਿਹਾ, ਮੈਂ ਤੂੰ ਗੱਡੀ ਪਿੱਛੇ ਲਾਇਆ ਜੇ ਕਿੱਥੇ ਜਾਂਦਾ ਏ? ਇਹ ਆਟੋ 'ਚ ਬੈਠੇ, ਆਟੋ 'ਚ ਬਹਿ ਕੇ ਇੱਧਰ ਆ ਗਿਆ ਇਹ। ਜਦੋਂ ਮੈਂ ਪਿੱਛੇ ਕਾਰ ਲਾ ਲਈ, ਜਦੋਂ ਇਹਨੇ ਘੇਰਿਆ ਮੁੰਡੇ ਨੇ, ਇਹਨੂੰ ਆ ਕੇ ਧਮਕੀ ਦੇਣ ਲੱਗ ਗਿਆ ਵੀ ਤੈਨੂੰ ਮਾਰ ਦਾਂਗੇ, ਹੋਰ ਕਰ ਦਾਂਗੇ। ਫਿਰ ਅਸੀਂ ਪਬਲਿਕ ਦੀ ਸਹਾਇਤਾ ਨਾਲ
ਮੇਰੇ ਨਾਲ ਕੀ ਉਧਰ ਕਿੱਥੋਂ ਆਇਆ ਵਾ?
ਕਿੱਥੋਂ ਆਇਆ?
ਮੈਂ ਅੰਕਲ ਜੀ ਆਇਆ ਭੱਟੀਆ ਕਲੋਨੀ ਤੋਂ।
ਅੱਛਾ।
ਬਾਈਪਾਸ ਤੋਂ ਅੱਗੇ ਭੱਟੀਆ।
ਆ ਕੀ ਰੱਖਿਆ ਹੋਇਆ ਵਾ?
ਆ ਭਬੂਤੀ ਮੱਥੇ ਤੇ ਲਾਉਣ ਵਾਲੀ ਅੰਕਲ।
ਤੂੰ ਇਹਨੂੰ ਕੀ ਧਮਕੀਆਂ ਦਿੰਦੀਆਂ ਸੀਗੀਆਂ?
ਧਮਕੀਆਂ ਕੁਛ ਨਹੀਂ, ਮੈਂ ਕਿਹਾ ਮੈਨੂੰ ਘਿਓ ਚਾਹੀਦਾ, 2100 ਰੁਪਿਆ ਦੇ ਦੇ।
ਨਹੀਂ, ਤੂੰ ਇੰਨਾ ਕੰਮ ਕਾਰ ਕਰ ਸਾਰਾ ਸਾਰਾ ਕੁਝ ਸਹੀ ਹੈਗਾ, ਤੂੰ ਕਾਹਦੇ ਪੈਸੇ ਮੰਗਦਾ ਪਿਆ ਵਾ?
ਅੰਕਲ, ਪੈਸੇ ਕਿਹੜੀ ਗੱਲੋਂ ਮੰਗੇ ਅੰਕਲ?
ਇਹ ਮੈਨੂੰ ਕਹਿਣ ਲੱਗੇ ਮੈਂ ਨੰਗਾ ਸਾਧੂ ਆ, ਮੈਂ ਨੰਗਾ।
ਮੇਰੀਆਂ ਚਾਰ ਭੈਣਾਂ।
ਕਹਿੰਦਾ ਜੇ ਮੈਂ ਨਾਲ ਆਇਆ, ਕਹਿੰਦਾ ਉਹ ਵੀ ਨੰਗਾ, ਕਹਿੰਦਾ ਮੈਂ ਸਾਰਾ ਸਮਾਨ ਦਾ ਕੱਟਿਆ ਹੈ। ਜੇ ਕਹਿੰਦਾ ਤੂੰ ਬੋਲੇ ਤੇਰਾ ਵੀ ਕਹਿੰਦਾ ਸਾਰਾ ਕੁਝ ਕੱਟ ਦੂੰਗਾ।
ਨਹੀਂ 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 ਅੰਕਲ, ਇਹ ਗੱਲ ਨਹੀਂ, ਭਾਵੇਂ ਵੀਡੀਓ ਕੈਮਰੇ 'ਚ ਕਢਵਾ ਲਓ।
ਵੀਡੀਓ ਪਈ ਹੈ ਮੇਰੇ ਕੋਲ ਹੀ।
ਮੈਂ ਕਿਹਾ 2100 ਰੁਪਿਆ ਦੇ ਦੇ, ਮੈਂ ਘਿਓ ਲੈਣਾ ਹੈ। ਮੇਰੀਆਂ ਚਾਰ ਭੈਣਾਂ, ਮੈਂ ਕੱਲਾ ਭਰਾ ਵਾਂ ਅੰਕਲ।
ਨਹੀਂ, ਤੂੰ ਕੰਮ ਨਹੀਂ ਕਰ ਸਕਦਾ, ਤੈਨੂੰ ਮੰਗਦਾ ਪਿਆ।
ਖਾਣੇ ਵੀ ਆ। ਮੈਂ ਅੰਕਲ ਕੱਲਾ, ਉਹ ਪੈਸੇ ਨਾਲ ਅੰਕਲ ਮੈਂ ਚੜਵਾਈ ਸੀ।
ਆਰੇ ਉਹ ਸਾਨੂੰ ਕੀਤੇ।
ਉਹ ਮੈਂ ਪੈਸੇ ਇਕੱਠੇ ਕਰ ਕਰਕੇ
जिसने फैक्ट्री में भी गया था ये।